Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਸਿੱਖ ਸੀ ਜੋ ਸਿੱਧੂ ਕੁਲ ਵਿੱਚੋਂ ਇੱਕ ਜੱਟ ਸੀ। ਉਸ ਦਾ ਨਾਂ ਆਦਮ ਸੀ, ਪਰ ਉਸ ਦੇ ਘਰੇ ਕੋਈ ਸੰਤਾਨ ਪੈਦਾ ਨਹੀਂ ਸੀ ਹੋਈ ਤੇ ਉਸ ਦੇ ਘਰ ਸੰਤਾਨ ਨਾ ਹੋਣ ਕਰਕੇ ਉਹਦੇ ਦਿਲ ਵਿੱਚ ਹਮੇਸ਼ਾ ਚਿੰਤਾ ਲੱਗੀ ਰਹਿੰਦੀ। ਇਸ ਤਰ੍ਹਾਂ ਕਈ ਸਾਲ ਜਿਹੜੇ ਸੀ ਉਹ ਬੀਤ ਗਏ। ਬੜੇ ਪੀਰਾਂ ਫਕੀਰਾਂ ਦੀ ਉਹਨੇ ਸੰਗਤ ਕੀਤੀ, ਸੇਵਾ ਕੀਤੀ, ਪਰ ਬਣਿਆ ਕੁਝ ਨਾ। ਇੱਕ ਵਾਰੀ ਉਸ ਨੂੰ ਇੱਕ ਸਿੱਖ ਮਿਲਿਆ। ਉਹਨੇ ਆਪਣੇ ਦਿਲ ਦੀ ਗੱਲ ਉਹਨੂੰ ਕਹੀ, ਦੱਸਿਆ ਕਈ ਸਾਲ ਹੋ ਗਏ ਮੇਰੇ ਘਰ ਕੋਈ ਬੱਚਾ ਨਹੀਂ ਹੋਇਆ, ਮੈਂ ਕੀ ਕਰਾਂ? ਉਸ ਦੀ ਗੱਲ ਸੁਣ ਕੇ ਉਹ ਸਿੱਖ ਨੇ ਕਿਹਾ, ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਗੱਦੀ ਉੱਤੇ ਇਸ ਵਕਤ ਸ਼੍ਰੀ ਗੁਰੂ ਰਾਮਦਾਸ ਜੀ ਬਿਰਾਜੇ ਹਨ, ਤੁਸੀਂ ਚੱਲ ਕੇ ਉਹਨਾਂ ਦੀ ਸੇਵਾ ਕਰੋ, ਫਿਰ ਦੇਖਣਾ ਤੁਹਾਡੇ ਸਾਰੇ ਕਾਰਜ ਰਾਸ ਆ ਜਾਣਗੇ। ਆਦਮ ਜੱਟ ਉਹ ਸਿੱਖ ਦੀ ਗੱਲ ਸੁਣ ਕੇ ਮਨ ਵਿੱਚ ਸੋਚਣ ਲੱਗਿਆ, ਸੁੱਕੇ ਰੁੱਖਾਂ ਨੂੰ ਕਿਵੇਂ ਫਲ ਲੱਗ ਸਕਦਾ, ਕਿਉਂਕਿ ਉਸ ਦੀ ਉਮਰ ਲਗਭਗ ਅੱਸੀ ਸਾਲ ਤੋਂ ਉੱਪਰ ਹੋ ਚੁੱਕੀ ਸੀ। ਇਸ ਚਿੰਤਾ ਨੂੰ ਵਿਚਾਰਦਿਆਂ ਹੋਇਆਂ ਫਿਰ ਉਹਨੇ ਮਨ ਵਿੱਚ ਸੋਚਿਆ ਵੀ ਇਹ ਗੱਲ ਪੱਕੀ ਕਰ ਲਈ ਆ ਕਿ ਮੈਂ ਗੁਰੂ ਜੀ ਦੀ ਮਹਾਨ ਸੇਵਾ ਕਰਾਂਗਾ, ਜੇ ਬੱਚਾ ਨਾ ਵੀ ਹੋਇਆ ਤਾਂ ਘੱਟ ਤੋਂ ਘੱਟ ਪਰਲੋਕ ਵਿੱਚ ਗਤੀ ਤਾਂ ਪ੍ਰਾਪਤ ਹੋਵੇਗੀ। ਇਹ ਸੋਚ ਕੇ ਆਪਣੇ ਮਨ ਵਿੱਚ ਇਸ ਤਰ੍ਹਾਂ ਵਿਚਾਰ ਬਣਾ ਕੇ ਆਪਣੇ ਨਾਲ ਆਪਣੀ ਪਤਨੀ ਨੂੰ ਲੈ ਕੇ ਗੁਰੂ ਜੀ ਦੀ ਸੇਵਾ ਕਰਨ ਵਾਸਤੇ ਚੱਲ ਪਿਆ। ਦੂਰੋਂ ਹੀ ਜਾ ਕੇ ਗੁਰੂ ਸਾਹਿਬ ਜੀ ਨੂੰ ਵੰਦਨਾ ਕੀਤੀ ਤੇ ਟਿਕਾਣਾ ਕਰਕੇ ਸੰਗਤ ਵਿੱਚ ਬੈਠਾ ਰਿਹਾ। ਜੰਗਲ ਵਿੱਚ ਜਾ ਕੇ ਸੁੱਕੀਆਂ ਲੱਕੜੀਆਂ ਲਿਆਉਂਦਾ ਸੀ, ਪੰਡ ਬੰਨ੍ਹ ਕੇ ਰਹਿਣ ਵਾਲੇ ਟਿਕਾਣੇ ਤੇ ਰੱਖ ਲੈਂਦਾ ਤੇ ਇੱਕ ਪੰਡ ਜਿੱਥੇ ਗੁਰੂ ਸਾਹਿਬ ਜੀ ਦਾ ਲੰਗਰ ਚੱਲਦਾ ਸੀ ਉੱਥੇ ਦੇ ਦਿੰਦਾ, ਭੋਜਨ ਆਪਣਾ ਬਣਾ ਕੇ ਛਕਦਾ। ਇਸ ਪ੍ਰਕਾਰ ਗੁਰੂ ਜੀ ਦੀ ਕਾਰ ਕਰਦਾ ਰਹਿੰਦਾ ਸੀ। ਇਸ ਤਰ੍ਹਾਂ ਛੇ ਮਹੀਨੇ ਉੱਥੇ ਰਹਿੰਦਿਆਂ ਬਤੀਤ ਹੋ ਗਏ। ਉਹ ਦਿਲ ਲਾ ਕੇ ਗੁਰੂ ਸਾਹਿਬ ਦੀ ਸੇਵਾ ਕਰਦਾ ਰਿਹਾ। ਇੱਕ ਵਾਰੀ ਗੁਰੂ ਜੀ ਕਿਤੇ ਬਾਹਰ ਚਲੇ ਗਏ। ਕਈ ਦਿਨ ਬੀਤਣ ਤੋਂ ਬਾਅਦ ਫਿਰ ਵਾਪਸ ਆ ਗਏ। ਉਸ ਸਮੇਂ ਸਰਦੀਆਂ ਦਾ ਮੌਸਮ ਸੀ, ਬੜੀ ਬਾਰਿਸ਼ ਹੋ ਰਹੀ ਸੀ ਤੇ ਗੁਰੂ ਜੀ ਦੇ ਆਸ-ਪਾਸ ਬਹੁਤ ਸੰਗਤ ਬੈਠੀ ਹੋਈ ਸੀ। ਸਾਰੀ ਸੰਗਤ ਨੂੰ ਬੜੀ ਠੰਡ ਲੱਗ ਰਹੀ ਸੀ। ਆਦਮ ਜੱਟ ਨੇ ਉਸੇ ਵੇਲੇ ਕਮਰ ਕੱਸਾ ਬੰਨ੍ਹ ਲਿਆ ਤੇ ਜਿਹੜੀਆਂ ਸੁੱਕੀਆਂ ਲੱਕੜੀਆਂ ਉਸ ਦੇ ਕੋਲ ਪਈਆਂ ਸਨ ਉਹ ਇਕੱਠੀਆਂ ਕੀਤੀਆਂ ਤੇ ਉਹਨਾਂ ਨੂੰ ਚੁੱਕ ਕੇ ਉਸਨੇ ਸੰਗਤ ਵਿੱਚ ਦੇ ਦਿੱਤਾ। ਸਾਰਿਆਂ ਦੇ ਡੇਰਿਆਂ ਵਿੱਚ ਅੰਗੀਠੀਆਂ ਲੱਗ ਗਈਆਂ ਤੇ ਸਾਰਿਆਂ ਦਾ ਪਾਲਾ ਦੂਰ ਹੋ ਗਿਆ। ਸਾਰੀ ਸੰਗਤ ਆਦਮ ਜੱਟ ਦੀ ਇਹ ਸੇਵਾ ਦੇਖ ਕੇ ਬੜੀ ਪ੍ਰਸੰਨ ਹੋਈ। ਇਹ ਸਭ ਕੁਝ ਦੇਖ ਕੇ ਗੁਰੂ ਸਾਹਿਬ ਜੀ ਸੋਚਣ ਲੱਗੇ, ਐਨਾ ਬਾਲਣ ਕੌਣ ਲੈ ਕੇ ਆਇਆ ਏ? ਇਸ ਤਰ੍ਹਾਂ ਜਦੋਂ ਸਵੇਰ ਹੋਈ, ਸਭਾ ਲੱਗੀ ਤਾਂ ਸਾਰੇ ਦਰਸ਼ਨ ਕਰਨ ਵਾਸਤੇ ਆਏ। ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਫਿਰ ਸਾਰਿਆਂ ਨੂੰ ਬਾਲਣ ਦੇ ਪ੍ਰਸੰਗ ਬਾਰੇ ਪੁੱਛਿਆ। ਸਾਰਿਆਂ ਨੇ ਕਿਹਾ, ਇੱਕ ਸਿੱਖ ਆ ਜਿਸ ਦਾ ਨਾਂ ਆਦਮ ਜੱਟ ਏ, ਉਸਨੇ ਹੀ ਸਾਡੇ ਸਾਰੇ ਡੇਰਿਆਂ ਵਿੱਚ ਬਾਲਣ ਪਹੁੰਚਾਇਆ ਏ। ਅੰਤਰਜਾਮੀ ਗੁਰੂ ਸਾਹਿਬ ਜੀ ਸਭ ਕੁਝ ਜਾਣਦੇ ਸਨ। ਵਾਹਿਗੁਰੂ ਜੀ ਇਸ ਤਰ੍ਹਾਂ ਆਦਮ ਜੱਟ ਦੀ ਕਾਲ ਕਮਾਈ ਨੂੰ ਪਹਿਚਾਣ ਲਿਆ। ਫਿਰ ਸੁੱਖਾਂ ਦੇ ਦਾਤੇ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਸਾਰੇ ਸਿੱਖਾਂ ਵਿੱਚ ਕਿਹਾ ਕਿ ਉਸ ਸਿੱਖ ਨੂੰ ਲੱਭ ਕੇ ਲਿਆਓ ਜਿਸ ਨੇ ਐਨੀ ਘਾਲਣਾ ਕੀਤੀ ਏ, ਉਸ ਦਾ ਮਨੋਰਥ ਕੀ ਆ, ਜੋ ਕਿ ਅਸੀਂ ਉਹਦਾ ਮਨੋਰਥ ਪੂਰਾ ਕਰ ਸਕੀਏ। ਇਹ ਸੁਣ ਕੇ ਸਿੱਖ ਆਦਮ ਜੱਟ ਨੂੰ ਗੁਰੂ ਜੀ ਦੇ ਪਾਸ ਲੈ ਆਏ ਤੇ ਗੁਰੂ ਸਾਹਿਬ ਜੀ ਤੇ ਆਉਂਦੇ ਸਾਰ ਹੀ ਆਦਮ ਜੱਟ ਨੇ ਗੁਰੂ ਸਾਹਿਬ ਜੀ ਨੂੰ ਬੰਦਨਾ ਕੀਤੀ ਤੇ ਬੰਦਨਾ ਕਰਕੇ ਗੁਰੂ ਸਾਹਿਬ ਜੀ ਦੇ ਸਾਹਮਣੇ ਖੜਾ ਹੋ ਗਿਆ। ਗੁਰੂ ਜੀ ਨੇ ਦੇਖ ਕੇ ਬਚਨ ਕੀਤਾ, ਤੂੰ ਆਪਣੇ ਹਿਰਦੇ ਵਿੱਚ ਕੀ ਮਨੋਰਥ ਲੈ ਕੇ ਆਇਆ ਏ, ਮੈਨੂੰ ਦੱਸ। ਤੇਰੀ ਘਾਲ ਕਮਾਈ ਹੁਣ ਸੰਪੂਰਨ ਹੋਈ ਏ, ਜੋ ਕੁਝ ਵੀ ਤੂੰ ਚਾਹੁੰਦਾ ਏ ਉਹ ਮੰਗ ਲੈ। ਆਦਮ ਜੱਟ ਗੁਰੂ ਜੀ ਦਾ ਬਚਨ ਸੁਣ ਕੇ ਆਪਣੇ ਦਿਲ ਦਾ ਮਨੋਰਥ ਕਹਿ ਨਾ ਸਕਿਆ, ਕਿਉਂਕਿ ਉਹ ਸੋਚ ਰਿਹਾ ਸੀ ਕਿ ਮੈਂ ਤੇ ਬਹੁਤ ਬੁੱਢਾ ਹੋ ਗਿਆ, ਹੁਣ ਮੇਰੇ ਪੁੱਤਰ ਕਿੱਥੋਂ ਹੋ ਸਕਦਾ ਵਾ, ਇਸ ਕਰਕੇ ਮੈਂ ਪੁੱਤਰ ਦਾ ਵਰ ਗੁਰੂ ਜੀ ਤੋਂ ਨਹੀਂ ਮੰਗਾਂਗਾ। ਮੇਰੀ ਪਤਨੀ ਵੀ ਬਹੁਤ ਬੁੱਢੀ ਹੋ ਗਈ ਆ, ਹੁਣ ਪੁੱਤਰ ਬਾਰੇ ਗੱਲ ਕਰਨਾ ਉਚਿਤ ਨਹੀਂ ਆ। ਇਸ ਤਰ੍ਹਾਂ ਸ਼ਰਮਾਉਂਦਾ ਸ਼ਰਮਾਉਂਦਾ ਆਦਮ ਜੱਟ ਆਪਣੇ ਡੇਰੇ ਚਲਾ ਗਿਆ। ਜਦੋਂ ਆਪਣੇ ਡੇਰੇ ਪਹੁੰਚਿਆ ਤਾਂ ਉਸ ਦੀ ਪਤਨੀ ਨੇ ਪੁੱਛਿਆ ਵੀ ਤੁਸੀਂ ਗੁਰੂ ਜੀ ਦੇ ਦਰਸ਼ਨ ਕਰਨ ਗਏ ਸੀ ਤੇ ਤੁਸੀਂ ਜਾ ਕੇ ਉਹਨਾਂ ਤੋਂ ਵਰ ਮੰਗਿਆ ਕਿ ਨਹੀਂ? ਜਦੋਂ ਆਪਣੀ ਪਤਨੀ ਦੀ ਗੱਲ ਸੁਣੀ ਤਾਂ ਆਦਮ ਜੱਟ ਨੇ ਕਿਹਾ ਕਿ ਮੈਂ ਤਾਂ ਸ਼ਰਮਾਉਂਦਾ ਹੀ ਰਿਹਾ, ਮੇਰੇ ਤੋਂ ਮੇਰੇ ਤੋਂ ਪੁੱਤਰ ਦਾ ਵਰ ਮੰਗਿਆ ਹੀ ਨਹੀਂ ਜਾ ਸਕਿਆ। ਇਹ ਸੁਣ ਕੇ ਉਸ ਦੀ ਪਤਨੀ ਬੜੀ ਉਦਾਸ ਹੋ ਗਈ ਤੇ ਆਪਣੇ ਪਤੀ ਨੂੰ ਕਹਿਣ ਲੱਗੀ, ਪੂਰਨ ਗੁਰੂ ਜੀ ਪਾਸੋਂ ਪੁੱਤਰ ਦੀ ਦਾਤ ਦੀ ਬੇਨਤੀ ਕਰੋ, ਉਹ ਜ਼ਰੂਰ ਸਾਡੀ ਆਸ ਪੂਰੀ ਕਰਨਗੇ। ਉਹ ਸੁੱਕੇ ਰੁੱਖ ਨੂੰ ਹਰਾ ਕਰ ਸਕਦੇ ਹਨ ਤੇ ਸੁੱਕੇ ਸਰੋਵਰ ਨੂੰ ਪਾਣੀ ਨਾਲ ਭਰ ਸਕਦੇ ਹਨ। ਉਹ ਸਰਬ ਸਮਰੱਥ ਹਨ, ਅਣਹੋਣੀ ਗੱਲ ਨੂੰ ਹੋਣਹਾਰ ਕਰ ਸਕਦੇ ਹਨ। ਉਹਨਾਂ ਦੇ ਮੂੰਹ ਵਿੱਚੋਂ ਨਿਕਲਿਆ ਵਾਕ ਕਦੇ ਵੀ ਖਾਲੀ ਨਹੀਂ ਜਾਂਦਾ। ਇਸ ਤਰ੍ਹਾਂ ਆਦਮ ਦੀ ਪਤਨੀ ਨੇ ਉਸ ਨੂੰ ਸਮਝਾਇਆ। ਜਦੋਂ ਸਵੇਰ ਹੋਈ ਤਾਂ ਗੁਰੂ ਜੀ ਨੇ ਇੱਕ ਸਿੱਖ ਨੂੰ ਉਹਨਾਂ ਨੂੰ ਬੁਲਾਉਣ ਵਾਸਤੇ ਭੇਜਿਆ ਤੇ ਕਿਹਾ ਕਿ ਸੇਵਾ ਦੇ ਫਲ ਵਜੋਂ ਸ਼ੁਭ ਵਰ ਲੈ ਜਾਓ। ਸਿੱਖ ਦੀ ਗੱਲ ਸੁਣ ਕੇ ਪਤੀ ਪਤਨੀ ਗੁਰੂ ਜੀ ਪਾਸ ਆਏ, ਬੜੇ ਪ੍ਰਸੰਨ ਹੋ ਕੇ ਬੰਦਨਾ ਕੀਤੀ। ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਨੇ ਕਿਹਾ, ਜੋ ਵਰ ਮੰਗਣਾ ਚਾਹੁੰਦੇ ਹੋ ਮੰਗੋ, ਸ਼ਰਮਾਓ ਨਾ। ਹੱਥ ਜੋੜ ਕੇ ਪਤੀ ਪਤਨੀ ਨੇ ਕਿਹਾ, ਹੇ ਸਤਿਗੁਰ ਜੀ, ਸਾਡੀ ਇਸ ਤਰ੍ਹਾਂ ਦੀ ਅਭਿਲਾਸ਼ਾ ਹੈ, ਆਪਣਾ ਬਚਨ ਕਰਕੇ ਸਾਡੇ ਘਰ ਪੁੱਤਰ ਦੀ ਦਾਤ ਬਖਸ਼ੋ। ਸਾਡੇ ਸਾਰੇ ਵੰਸ਼ ਦੇ ਜੀਵ ਤੁਹਾਡੇ ਸਿੱਖ ਹੋਣਗੇ। ਇਹ ਸੁਣ ਕੇ ਸਤਿਗੁਰ ਜੀ ਨੇ ਜਦੋਂ ਧਿਆਨ ਲਾਇਆ ਤਾਂ ਉਹਨਾਂ ਨੇ ਦੇਖਿਆ ਕਿ ਉਹਨਾਂ ਨੂੰ ਕੁਝ ਨਹੀਂ ਸੀ ਦਿਖਾਈ ਦੇ ਰਿਹਾ। ਕਾਫੀ ਦੇਰ ਬਾਅਦ ਗੁਰੂ ਸਾਹਿਬ ਜੀ ਨੇ ਕਿਹਾ, ਤੁਹਾਡੇ ਭਾਗਾਂ ਵਿੱਚ ਸੰਤਾਨ ਨਹੀਂ ਹੈ। ਇਸ ਤਰ੍ਹਾਂ ਕਹਿ ਕੇ ਗੁਰੂ ਜੀ ਨੇ ਆਪਣੇ ਨੈਣ ਫੇਰ ਬੰਦ ਕਰ ਲਏ। ਫਿਰ ਚੰਗੀ ਤਰ੍ਹਾਂ ਖੋਜ ਕੀਤੀ, ਸਭ ਤਰ੍ਹਾਂ ਨਾਲ ਵੇਖਦੇ ਰਹੇ। ਆਦਮ ਦੇ ਭਾਗ ਵਿੱਚ ਪੁੱਤਰ ਦੀ ਦਾਤ ਹੈ ਹੀ ਨਹੀਂ ਸੀ। ਬੜੇ ਲੰਮੇ ਸਮੇਂ ਤੱਕ ਗੁਰੂ ਜੀ ਨੇ ਵਿਚਾਰ ਕੀਤੀ। ਫਿਰ ਸਿੱਖ ਨੂੰ ਇਹ ਬਚਨ ਕਹੇ ਕਿ ਭਾਈ, ਅਸੀਂ ਚੰਗੀ ਤਰ੍ਹਾਂ ਖੋਜ ਕੀਤੀ, ਤੇਰੇ ਭਾਗਾਂ ਵਿੱਚ ਸੰਤਾਨ ਨਹੀਂ ਆ, ਪਰ ਤੂੰ ਗੁਰੂ ਘਰ ਦੀ ਮਹਾਨ ਸੇਵਾ ਕੀਤੀ ਹੈ, ਜਿਸ ਕਰਕੇ ਅਸੀਂ ਬਚਨ ਕੀਤਾ ਹੈ ਕਿ ਸਾਡਾ ਜੋ ਆਤਮ ਸਰੂਪ ਇੱਕ ਪ੍ਰਕਾਸ਼ ਹੈ, ਉਸ ਦਾ ਕੋਈ ਰਿਜਮ ਤੇਰੇ ਘਰ ਪ੍ਰਗਟ ਹੋਵੇਗੀ, ਜਿਸ ਤੋਂ ਤੇਰੀ ਵੰਸ਼ ਵਧੇਗੀ, ਉਹ ਭਗਤੀ ਸਰੂਪ ਹੋਵੇਗਾ।
ਇਸ ਕਰਕੇ ਚੰਗੀ ਤਰ੍ਹਾਂ ਸਮਝ ਲੈ ਕਿ ਉਸ ਦਾ ਨਾਮ ਭਗਤੋ ਹੀ ਰੱਖਣਾ। ਮੇਰੇ ਆਤਮ ਸਰੂਪ ਦੀ ਰਿਜ਼ਮ ਹੋਣ ਕਰਕੇ ਉਹ ਅਨੇਕਾਂ ਦੇਸ਼ਾਂ ਦਾ ਗੁਰੂ ਹੋਵੇਗਾ। ਉਸ ਦੀ ਵੰਸ਼ ਵਿਸ਼ਾਲ ਫੈਲੇਗੀ ਤੇ ਉਸ ਦਾ ਨਾਮ ਬਹੁਤ ਉੱਘਾ ਹੋਵੇਗਾ, ਜਿਸ ਨੂੰ ਸਾਰੇ ਸੰਸਾਰ ਦੇ ਮਨੁੱਖ ਵੇਖਣਗੇ। ਗੁਰੂ ਜੀ ਦੇ ਮੂੰਹ ਮੰਗੀ ਮੁਰਾਦ ਦੇਣ ਵਾਲੇ ਬਚਨ ਸੁਣ ਕੇ ਪਤੀ ਪਤਨੀ ਨੇ ਧਰਤੀ ਤੇ ਸਿਰ ਰੱਖ ਕੇ ਮੱਥਾ ਟੇਕਿਆ। ਫਿਰ ਆਗਿਆ ਲੈ ਕੇ ਗੁਰੂ ਜੀ ਦਾ ਵਰ ਪ੍ਰਾਪਤ ਕਰਕੇ ਆਪਣੇ ਘਰ ਨੂੰ ਚਲੇ ਗਏ। ਬਿਰਧ ਉਮਰ ਸੀ, ਸਰੀਰ ਬੁਢੇਪੇ ਨੇ ਗਰਸਿਆ ਹੋਇਆ ਸੀ। ਇਸ ਤਰ੍ਹਾਂ ਪਤੀ ਪਤਨੀ ਨੇ ਆਪਣੇ ਘਰ ਵਿੱਚ ਵਾਸਾ ਕਰ ਲਿਆ। ਜਦੋਂ ਇੱਕ ਸਾਲ ਦਾ ਸਮਾਂ ਬੀਤਿਆ ਤਾਂ ਉਸ ਵੱਡੇ ਭਾਗਾਂ ਵਾਲੇ ਬਾਲਕ ਨੇ ਜਨਮ ਲਿਆ, ਜਿਸ ਤਰ੍ਹਾਂ ਗੁਰੂ ਜੀ ਦੇ ਬਚਨ ਹੋਏ ਸਨ। ਇਹ ਵੇਖ ਕੇ ਪਤੀ ਪਤਨੀ ਬਹੁਤ ਪ੍ਰਸੰਨ ਹੋਏ। ਉਹ ਗੁਰੂ ਜੀ ਨੂੰ ਬੜੀ ਸ਼ਰਧਾ ਨਾਲ ਕੇ ਯਾਦ ਕਰਨ ਲੱਗ ਪਏ। ਜਦੋਂ ਭਾਈ ਆਦਮ ਦੇ ਘਰ ਪੁੱਤਰ ਹੋਇਆ ਤਾਂ ਬੜੀਆਂ ਖੁਸ਼ੀਆਂ ਮਨਾਈਆਂ ਗਈਆਂ। ਉਹਨਾਂ ਨੇ ਬਾਲਕ ਦਾ ਨਾਮ ਗੁਰੂ ਜੀ ਦੇ ਕਹਿਣ ਮੁਤਾਬਕ ਭਗਤੂ ਰੱਖਿਆ। ਭਗਤੂ ਵਿਸ਼ਾਲ ਕਰਾਮਾਤਾਂ ਦਾ ਘਰ ਸੀ, ਪਰ ਕੋਈ ਵੀ ਕਰਾਮਾਤ ਕਿਸ ਸਮੇਂ ਵੀ ਜ਼ਾਹਰ ਨਹੀਂ ਸੀ ਕਰਦਾ। ਲਗਾਤਾਰ ਆਪਣੇ ਅੰਦਰ ਲੁਕਾਈ ਰੱਖਦਾ ਸੀ। ਕੋਈ ਵੀ ਇਹਨਾਂ ਕਰਾਮਾਤਾਂ ਨੂੰ ਜਾਣ ਨਹੀਂ ਸੀ ਸਕਦਾ। ਇੱਕ ਵਾਰੀ ਭਾਈ ਭਗਤੂ ਦੀ ਮਾਤਾ ਆਪਣੇ ਬੱਚੇ ਨੂੰ ਲੈ ਕੇ ਗੁਰੂ ਸਾਹਿਬ ਜੀ ਦੇ ਪਾਸ ਮੱਥਾ ਟੇਕਣ ਆਈ। ਜਿਹੜਾ ਭਗਤੂ ਕਰਮ, ਮਨ ਤੇ ਬਾਣੀ ਕਰਕੇ ਹਮੇਸ਼ਾ ਹੀ ਗੁਰੂ ਜੀ ਦਾ ਸੇਵਕ ਸੀ। ਇਸ ਤਰ੍ਹਾਂ ਉਹਨਾਂ ਨੇ ਮਿਲ ਕੇ ਗੁਰੂ ਜੀ ਦੇ ਦਰਸ਼ਨ ਕੀਤੇ। ਉਸ ਸਮੇਂ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸਨ। ਉਹਨਾਂ ਨੇ ਭਗਤੂ ਨੂੰ ਦੇਖ ਕੇ ਉਸ ਨੂੰ ਬੜੀਆਂ ਖੁਸ਼ੀਆਂ ਬਖਸ਼ੀਆਂ। ਭਗਤੂ ਆਪਣੇ ਮਾਤਾ ਸਹਿਤ ਕਈ ਦਿਨ ਗੁਰੂ ਸਾਹਿਬ ਜੀ ਦੇ ਪਾਸ ਰਿਹਾ ਤੇ ਸਦਾ ਸੁੱਖਾਂ ਦੀ ਰਾਸ ਸਤਨਾਮ ਦਾ ਸਿਮਰਨ ਕਰਦਾ ਸੀ। ਗੁਰੂ ਜੀ ਦੀਆਂ ਖੁਸ਼ੀਆਂ ਲੈ ਕੇ ਤੇ ਚਰਨਾਂ ਤੇ ਮੱਥਾ ਟੇਕ ਕੇ ਫਿਰ ਜਦੋਂ ਆਪਣੇ ਘਰ ਨੂੰ ਵਾਪਸ ਆਉਣ ਲੱਗਾ ਤਾਂ ਰਾਹ ਵਿੱਚ ਹੌਲੀ-ਹੌਲੀ ਚੱਲ ਰਿਹਾ ਸੀ। ਬਿਰਧ ਮਾਤਾ ਨਾਲ ਜਾ ਰਹੀ ਸੀ। ਜੇਠ ਦਾ ਮਹੀਨਾ ਹੋਣ ਕਰਕੇ ਬੜੀ ਗਰਮੀ ਸੀ। ਉਹ ਮਾਲਵੇ ਦੇਸ਼ ਵੱਲ ਜਾ ਰਹੇ ਸਨ। ਦਿਨ ਬੜਾ ਸਖਤ ਚੜ੍ਹਿਆ ਹੋਇਆ ਸੀ, ਇਸ ਲਈ ਰਸਤੇ ਵਿੱਚ ਉਹਨਾਂ ਨੂੰ ਬੜੀ ਪਿਆਸ ਲੱਗੀ। ਮਾਤਾ ਆਪਣੇ ਪੁੱਤਰ ਨੂੰ ਕਹਿਣ ਲੱਗੀ, ਹੇ ਪੁੱਤਰ, ਮੈਂ ਬੜੀ ਥੱਕ ਗਈ ਹਾਂ, ਮੈਥੋਂ ਹੁਣ ਅੱਗੇ ਚੱਲਿਆ ਨਹੀਂ ਜਾ ਰਿਹਾ। ਪਿਆਸ ਨੇ ਮੈਨੂੰ ਬਹੁਤ ਵਿਆਕੁਲ ਕੀਤਾ ਹੋਇਆ ਵਾ, ਜਲ ਤੋਂ ਬਿਨਾਂ ਮੈਨੂੰ ਬੜਾ ਕਸ਼ਟ ਹੋ ਰਿਹਾ। ਇਹ ਸੁਣ ਕੇ ਭਾਈ ਭਗਤੂ ਨੇ ਕਿਹਾ, ਹੇ ਮਾਤਾ ਜੀ, ਇਸ ਥਾਂ ਤੇ ਜਲ ਨਹੀਂ ਆ, ਤਿੰਨ ਚਾਰ ਕੋਹਾਂ ਤੇ ਇੱਕ ਪਿੰਡ ਆ, ਉੱਥੇ ਪਹੁੰਚ ਕੇ ਮੈਂ ਤੁਹਾਨੂੰ ਪਿਲਾਵਾਂਗਾ। ਭਾਈ ਭਗਤੂ ਦੀ ਮਾਤਾ ਕਹਿਣ ਲੱਗੀ ਕਿ ਤਿੰਨ ਕੋਹ ਚੱਲਣ ਦੀ ਮੇਰੇ ਵਿੱਚ ਸਮਰੱਥਾ ਨਹੀਂ ਆ, ਮੈਂ ਤਾਂ ਹੁਣ ਅੱਧਾ ਕੋਹ ਵੀ ਚੱਲ ਨਹੀਂ ਸਕਦੀ। ਹੁਣ ਤਾਂ ਪਾਣੀ ਮਿਲਣ ਨਾਲ ਹੀ ਪ੍ਰਾਣ ਬਚਣਗੇ, ਨਹੀਂ ਤਾਂ ਇਸ ਥਾਂ ਤੇ ਮੈਂ ਮਰ ਜਾਵਾਂਗੀ। ਇਹ ਸੁਣ ਕੇ ਭਗਤੂ ਡਰ ਗਿਆ ਕਿ ਕਿਤੇ ਮਾਤਾ ਜੀ ਇੱਥੇ ਹੀ ਖਤਮ ਨਾ ਹੋ ਜਾਣ। ਫਿਰ ਉਸ ਨੇ ਕਿਹਾ, ਦਰਖਤ ਦੀ ਛਾਵੇਂ ਬੈਠੋ, ਮੈਂ ਛੇਤੀ ਛੇਤੀ ਜਾ ਕੇ ਪਾਣੀ ਲਿਆਉਣਾ ਵਾਂ। ਪਿੰਡ ਵਿੱਚ ਜਾ ਕੇ ਪਾਣੀ ਲਿਆਉਂਦਾ ਵਾਂ ਜਿਹੜਾ ਲਾਗੇ ਆ। ਤਦ ਤੱਕ ਦਿਲ ਵਿੱਚ ਧੀਰਜ ਧਾਰਨ ਕਰਕੇ ਇੱਥੇ ਬੈਠੇ ਰਹੋ। ਜੇ ਮੇਰੇ ਪਿੱਛੋਂ ਪਿਆਸ ਲੱਗੇ ਤਾਂ ਇੰਜ ਲੱਗੇ ਕਿ ਪ੍ਰਾਣ ਹੀ ਨਿਕਲ ਚੱਲੇ ਹਨ, ਤਾਂ ਇਸ ਥਾਂ ਤੇ ਇੱਕ ਸੁੱਕਾ ਸਰੋਵਰ ਏ, ਇੱਕ ਵੱਡੀ ਢੀਮ ਨੂੰ ਫੌਰਨ ਚੁੱਕਣਾ, ਫਿਰ ਤੁਸੀਂ ਦੇਖਣਾ ਉਸ ਹੇਠੋਂ ਪਾਣੀ ਹੋਵੇਗਾ, ਉਸ ਪਾਣੀ ਨੂੰ ਪੀ ਲੈਣਾ ਤੇ ਆਪਣੇ ਪ੍ਰਾਣ ਬਚਾ ਲੈਣਾ। ਉਸ ਢੀਮ ਨੂੰ ਫਿਰ ਉਸ ਥਾਂ ਤੇ ਟਿਕਾ ਦੇਣਾ, ਕਿਸੇ ਦੂਸਰੇ ਨੂੰ ਇਸ ਬਾਰੇ ਨਾ ਦੱਸਣਾ। ਸਾਧ ਸੰਗਤ ਜੀ, ਭਾਈ ਭਗਤੂ ਵਿੱਚ ਬਹੁਤ ਕਰਾਮਾਤਾਂ ਸਨ, ਕਿਉਂਕਿ ਗੁਰੂ ਜੀ ਦਾ ਵਰ ਪ੍ਰਾਪਤ ਸੀ ਤੇ ਭਗਤੀ ਬਹੁਤ ਕਰਦਾ ਸੀ, ਪਰ ਉਹ ਜ਼ਾਹਰ ਨਹੀਂ ਸੀ ਕਰਨਾ ਚਾਹੁੰਦਾ। ਇਸ ਤਰ੍ਹਾਂ ਆਪਣੀ ਮਾਤਾ ਨੂੰ ਸਮਝਾ ਕੇ ਪਾਣੀ ਲੈਣ ਵਾਸਤੇ ਛੇਤੀ ਛੇਤੀ ਪਿੰਡ ਨੂੰ ਚੱਲ ਪਿਆ। ਜਦ ਭਗਤੂ ਛੇਤੀ ਛੇਤੀ ਚਲਾ ਗਿਆ ਤਾਂ ਉਸ ਦੀ ਮਾਤਾ ਨੂੰ ਬਾਅਦ ਵਿੱਚ ਬੜੀ ਪਿਆਸ ਲੱਗੀ। ਉਸ ਪਾਸੋਂ ਰਿਹਾ ਹੀ ਨਾ ਗਿਆ ਤੇ ਉਸ ਥਾਂ ਤੇ ਚੱਲ ਕੇ ਆ ਗਈ ਜਿੱਥੇ ਇੱਕ ਵੱਡੀ ਢੀਮ ਪਈ ਸੀ। ਉਸ ਇੱਕ ਵੱਡੀ ਢੀਮ ਨੂੰ ਉਸ ਦੀ ਮਾਤਾ ਨੇ ਪੁੱਟਿਆ। ਜਦ ਢੀਮ ਪੁੱਟੀ ਤਾਂ ਸਾਫ਼ ਸ਼ੀਤਲ ਜਲ ਥੱਲਿਓਂ ਨਿਕਲ ਆਇਆ। ਉਸੇ ਵੇਲੇ ਬੜੀ ਪ੍ਰਸੰਨ ਹੋਈ ਤੇ ਬੁੱਕ ਭਰ ਭਰ ਕੇ ਉਸਨੇ ਪਾਣੀ ਪੀਤਾ ਤੇ ਆਪਣੀ ਪਿਆਸ ਮਿਟਾਈ। ਰਸਤੇ ਦੀ ਥਕਾਵਟ ਨੂੰ ਦੂਰ ਕਰਨ ਵਾਸਤੇ ਇਸ ਤਰ੍ਹਾਂ ਜਦ ਉਸਨੇ ਕੀਤਾ ਤਾਂ ਉਸਦੀ ਸਾਰੀ ਤਪਸ਼ ਦੂਰ ਹੋ ਗਈ ਤੇ ਉਸਨੇ ਆਪਣੀ ਚੁੰਨੀ ਨੂੰ ਪਾਣੀ ਵਿੱਚ ਭਿਉਂ ਕੇ ਨਿਚੋੜ ਕੇ ਆਪਣੇ ਸਾਰੇ ਸਰੀਰ ਨੂੰ ਪੂੰਝਿਆ, ਜਿਸ ਨਾਲ ਉਸਦੀ ਮਾਤਾ ਦੀ ਸਾਰੀ ਗਰਮੀ ਦੂਰ ਹੋ ਗਈ ਤੇ ਉਸਨੇ ਠੰਡਕ ਮਹਿਸੂਸ ਕੀਤੀ। ਉਸ ਸਮੇਂ ਇੱਕ ਭੇਡਾਂ ਚਾਰਨ ਵਾਲਾ ਇੱਕ ਵਾਗੀ ਉੱਥੇ ਆ ਗਿਆ, ਜਿਹਦਾ ਭਾਈ ਭਗਤੂ ਨੇ ਕਿਹਾ ਸੀ ਕਿ ਪਾਣੀ ਪੀਣ ਤੋਂ ਬਾਅਦ ਪਾਣੀ ਨੂੰ ਢੱਕ ਦੇਣਾ, ਤੇ ਉਸ ਤਰ੍ਹਾਂ ਹੀ ਉਸਦੀ ਮਾਤਾ ਨੇ ਨਾ ਕੀਤਾ। ਮਾਤਾ ਸਾਰਾ ਕੁਝ ਭੁੱਲ ਗਈ ਤੇ ਉਸਨੇ ਪਾਣੀ ਨੂੰ ਢੱਕਿਆ ਨਾ, ਆਪਣੇ ਪੁੱਤਰ ਦੀ ਗੱਲ ਨੂੰ ਯਾਦ ਨਹੀਂ ਰੱਖਿਆ, ਭੁੱਲ ਗਈ ਤੇ ਉੱਥੇ ਬੈਠੀ ਰਹੀ। ਨਾ ਪ੍ਰਗਟ ਕਰਨ ਵਾਲੀ ਰੀਤ ਯਾਦ ਰੱਖੀ। ਦਰਖਤ ਦੀ ਛਾਂ ਹੇਠ ਬੈਠੀ ਆਪਣੇ ਪੁੱਤਰ, ਜਿਸ ਦੀ ਬੁੱਧੀ ਪਵਿੱਤਰ ਤੇ ਗਿਆਨ ਵਾਲੀ ਸੀ, ਉਸ ਨੂੰ ਉਡੀਕਣ ਲੱਗ ਗਈ। ਬੱਕਰੀਆਂ ਦਾ ਵਾਗੀ ਪਾਣੀ ਦੇ ਵੱਡੇ ਸੋਮੇ ਨੂੰ ਵੇਖ ਕੇ ਪਹਿਚਾਣ ਕੇ ਪਾਣੀ ਪੀਣ ਵਾਸਤੇ ਬਹੁਤ ਉਤਾਵਲਾ ਹੋ ਗਿਆ। ਇਹ ਵੇਖ ਕੇ ਆਜੜੀ ਹਿਰਦੇ ਵਿੱਚ ਬੜਾ ਪ੍ਰਸੰਨ ਹੋਇਆ ਤੇ ਹੈਰਾਨ ਵੀ ਹੋਇਆ। ਕੋਈ ਗੱਲ ਜਾਣੀ ਨਹੀਂ ਸੀ ਜਾ ਸਕਦੀ ਬਈ ਦੂਰ ਤੱਕ ਇੱਥੇ ਕੋਈ ਪਿੰਡ ਨਹੀਂ ਏ, ਚਾਰੇ ਪਾਸੇ ਉਜਾੜ ਹੀ ਉਜਾੜ ਏ। ਉਸਨੇ ਸੋਚਿਆ, ਮੈਂ ਰੋਜ਼ ਆ ਕੇ ਦੇਖਦਾ ਵਾਂ, ਇੱਥੇ ਸੁੱਕਾ ਹੀ ਸੁੱਕਾ ਹੁੰਦਾ, ਕਿਸੇ ਥਾਂ ਵੀ ਜਲ ਨਹੀਂ ਹੁੰਦਾ। ਜੇਠ ਦਾ ਮਹੀਨਾ, ਅੱਤ ਦੀ ਗਰਮੀ ਆ ਤੇ ਪਾਣੀ ਵਾਲੇ ਸਾਰੇ ਸਥਾਨ ਸੁੱਕ ਗਏ ਹਨ। ਇਸ ਦੇਸ਼ ਵਿੱਚ ਕਿਤੇ ਵੀ ਵਰਖਾ ਨਹੀਂ ਹੋਈ। ਪਾਣੀ ਨੂੰ ਕੋਈ ਖੂਹ ਤੋਂ ਬਗੈਰ ਹੋਰ ਕਿਤੇ ਵੀ ਵੇਖ ਨਹੀਂ ਸਕਦਾ। ਇਹ ਕੀ ਕਾਰਨ ਆ ਕਿ ਇੱਥੇ ਸੁੰਦਰ ਜਲ ਪ੍ਰਗਟ ਹੋ ਗਿਆ ਏ ਜਿਹੜਾ ਮੈਲ ਤੋਂ ਰਹਿਤ ਏ? ਇਸ ਤਰ੍ਹਾਂ ਉਹ ਸੋਚਣ ਲੱਗ ਪਿਆ। ਜਿਵੇਂ ਨਦੀ ਦਾ ਪ੍ਰਵਾਹ ਚੱਲਦਾ ਹੋਵੇ, ਇਸ ਤਰ੍ਹਾਂ ਉਸ ਥਾਂ ਤੇ ਉਸਨੇ ਇੱਕ ਸੁਖਦਾਇਕ ਜਲ ਨੂੰ ਦੇਖਿਆ। ਫਿਰ ਉਸਨੇ ਦੇਖਿਆ ਉਸਦੇ ਨੇੜੇ ਇੱਕ ਬਜ਼ੁਰਗ ਇਸਤਰੀ ਕੱਪੜੇ ਸੁਕਾ ਰਹੀ ਏ। ਆਜੜੀ ਨੇ ਉਸਦੇ ਪਾਸ ਜਾ ਕੇ ਪੁੱਛਿਆ, ਮੈਂ ਬਹੁਤ ਹੈਰਾਨ ਆ, ਇੱਥੇ ਨੇੜੇ ਤੇੜੇ ਕਿਤੇ ਵੀ ਪਾਣੀ ਜਿਹੜਾ ਉਹ ਨਹੀਂ ਆ, ਫਿਰ ਇਸ ਜਗ੍ਹਾ ਤੇ ਪਾਣੀ ਕਿੱਥੋਂ ਨਿਕਲਿਆ ਆਇਆ? ਤੁਸੀਂ ਇਸ਼ਨਾਨ ਵੀ ਕੀਤਾ, ਪਾਣੀ ਵੀ ਪੀਤਾ ਏ, ਤੁਸੀਂ ਸਭ ਕੁਝ ਜਾਣਦੇ ਹੋ, ਇਸ ਲਈ ਤੁਸੀਂ ਮੈਨੂੰ ਦੱਸੋ ਇਹ ਪਾਣੀ ਕਿੱਥੋਂ ਆਇਆ ਏ? ਮਾਤਾ ਜੀ ਨੇ ਆਪਣੇ ਸਾਰੇ ਬਿਰਤਾਂ ਨੂੰ ਆਜੜੀ ਨੂੰ ਦੱਸ ਦਿੱਤਾ ਤੇ ਇਸ ਤਰ੍ਹਾਂ ਦੱਸਿਆ ਕਿ ਮੇਰਾ ਪੁੱਤਰ ਜਿਹੜਾ ਭਗਤੂ ਏ, ਮੇਰੇ ਨਾਲ ਰਸਤੇ ਰਸਤੇ ਚੱਲ ਕੇ ਆਇਆ ਏ, ਮੈਨੂੰ ਬੜੀ ਪਿਆਸ ਲੱਗੀ ਹੋਈ ਸੀ, ਮੈਨੂੰ ਇੱਥੇ ਬਿਠਾ ਕੇ ਪਿੰਡ ਨੂੰ ਚਲਾ ਗਿਆ ਏ ਤੇ ਜਾਣ ਲੱਗਿਆ ਮੈਨੂੰ ਇਸ ਜਗ੍ਹਾ ਬਾਰੇ ਦੱਸ ਗਿਆ ਏ, ਜੇ ਤੂੰ ਪਿਆਸ ਤੋਂ ਬਿਨਾਂ ਰਹਿ ਨਾ ਸਕੀ ਤਾਂ ਇਸ ਢੀਮ ਨੂੰ ਚੁੱਕ ਕੇ ਪਾਣੀ ਪੀ ਲਵੀਂ। ਪਿੱਛੋਂ ਮੈਨੂੰ ਇੰਨੀ ਪਿਆਸ ਲੱਗੀ ਕਿ ਗਰਮੀ ਨੇ ਇੰਨਾ ਸਤਾਇਆ ਕਿ ਮੈਂ ਅਧੀਰ ਹੋ ਕੇ ਇਸ ਢੀਮ ਨੂੰ ਚੁੱਕ ਕੇ ਪਾਣੀ ਕੱਢ ਲਿਆ। ਹੁਣ ਪਾਣੀ ਪੀ ਕੇ ਠੰਡ ਪੈ ਗਈ ਏ। ਆਜੜੀ ਨੇ ਇਸ ਪ੍ਰਕਾਰ ਸੁਣ ਕੇ ਆਪਣੇ ਹਿਰਦੇ ਵਿੱਚ ਭਾਈ ਭਗਤੂ ਵਿੱਚ ਵਿਸ਼ਾਲ ਕਰਾਮਾਤ ਪਛਾਣੀ। ਉਸਨੇ ਫਿਰ ਪਾਣੀ ਪੀਤਾ ਤੇ ਉਸੇ ਵੇਲੇ ਇਸ਼ਨਾਨ ਕੀਤਾ। ਉਸ ਸਮੇਂ ਭਾਈ ਭਗਤੂ ਵੀ ਆ ਗਿਆ ਤੇ ਜਲ ਦੀ ਵਿਸ਼ਾਲ ਰਚਨਾ ਵੇਖੀ। ਫਿਰ ਆਪਣੀ ਮਾਤਾ ਜੀ ਨੂੰ ਕਿਹਾ, ਇਹ ਤੁਸੀਂ ਕੀ ਕੀਤਾ ਵਾ? ਪਾਣੀ ਪੀ ਕੇ ਉਸ ਨੂੰ ਢੱਕਿਆ ਨਹੀਂ। ਮੈਂ ਤਾਂ ਤੁਹਾਨੂੰ ਕਹਿ ਗਿਆ ਸੀ ਕਿ ਪਾਣੀ ਪੀ ਕੇ ਉਸ ਨੂੰ ਢੱਕ ਲੈਣਾ। ਭਾਈ ਭਗਤੂ ਦੀ ਮਾਤਾ ਨੇ ਭਾਈ ਭਗਤੂ ਤੋਂ ਸੁਣ ਕੇ ਕਿਹਾ, ਪੁੱਤਰ ਮੈਨੂੰ ਬੜੀ ਪਿਆਸ ਲੱਗੀ ਸੀ ਤੇ ਇਸ ਕਰਕੇ ਮੈਂ ਪਾਣੀ ਕੱਢ ਲਿਆ। ਮੇਰੇ ਇਸ਼ਨਾਨ ਕਰਦਿਆਂ ਬਹੁਤ ਬੱਕਰੀਆਂ ਆ ਗਈਆਂ ਤੇ ਪਾਣੀ ਪੀ ਕੇ ਉਹ ਵੀ ਤ੍ਰਿਪਤ ਹੋ ਗਈਆਂ। ਮੈਨੂੰ ਫਿਰ ਯਾਦ ਹੀ ਨਹੀਂ ਰਿਹਾ ਜਿਹੜਾ ਤੂੰ ਪਾਣੀ ਨੂੰ ਢੱਕਣ ਵਾਸਤੇ ਕਿਹਾ ਸੀ, ਛੁਪਾਉਣ ਵਾਸਤੇ ਕਿਹਾ ਸੀ। ਫਿਰ ਇਹ ਆਜੜੀ ਮੇਰੇ ਪਾਸ ਆ ਗਿਆ ਤੇ ਇਸ ਨੇ ਬੰਦਨਾ ਕਰਕੇ ਬੇਨਤੀ ਕੀਤੀ ਤੇ ਮੈਂ ਇਸ ਨੂੰ ਪਾਣੀ ਬਾਰੇ ਦੱਸ ਦਿੱਤਾ। ਇਸ ਤਰ੍ਹਾਂ ਭਾਈ ਭਗਤੂ ਤੇ ਉਸ ਦੀ ਮਾਤਾ ਜੀ ਉਸ ਆਜੜੀ ਨੂੰ ਸਤਨਾਮ ਦਾ ਉਪਦੇਸ਼ ਦੇ ਕੇ ਆਪਣੇ ਘਰ ਨੂੰ ਵਾਪਸ ਆ ਗਏ। ਫਿਰ ਭਾਈ ਭਗਤੂ ਜਗਤ ਵਿੱਚ ਪ੍ਰਗਟ ਹੋ ਗਿਆ। ਸਾਰੇ ਲੋਕ ਭਾਈ ਭਗਤੂ ਦੀ ਭਗਤੀ ਕਰਨ ਲੱਗ ਪਏ। ਮਾਲਵੇ ਦੇ ਜਿੰਨੇ ਵੀ ਪਿੰਡ ਸਨ ਉਹ ਆ ਕੇ ਭਾਈ ਭਗਤੂ ਦੇ ਚਰਨ ਕਮਲਾਂ ਤੇ ਮੱਥਾ ਟੇਕਦੇ, ਉਹ ਭੇਟਾਵਾਂ ਦੇ ਕੇ ਭੋਜਨ ਖਵਾਉਂਦੇ ਸਨ ਤੇ ਭਾਈ ਅਨੇਕ ਪ੍ਰਕਾਰ ਦੀ ਪੂਜਾ ਕਰਦੇ ਸਨ। ਇਸ ਸਮੇਂ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਅੰਮ੍ਰਿਤ ਸਰੋਵਰ ਦੀ ਰਚਨਾ ਕਰਨ ਲੱਗੇ ਤਾਂ ਭਾਈ ਭਗਤੂ ਉੱਥੇ ਜਾ ਕੇ ਤਨ ਮਨ ਨਾਲ ਸੇਵਾ ਕਰਨ ਲੱਗ ਪਿਆ। ਸਦਾ ਹੀ ਸਤਨਾਮ ਵਿੱਚ ਇੱਕ ਸਾਰ ਲਿਵਲਾਈ ਰੱਖਦਾ ਸੀ ਤੇ ਸੰਗਤਾਂ ਦੀ ਸੇਵਾ ਕਰਦਾ ਸੀ। ਮਿੱਟੀ ਪੁੱਟ ਕੇ ਸਿਰ ਤੇ ਚੁੱਕਦਾ ਸੀ ਤੇ ਸਰੋਵਰ ਤੋਂ ਬਾਹਰ ਜਾ ਕੇ ਬੜੀ ਦੂਰ ਸੁੱਟਦਾ ਸੀ। ਸਵੇਰ ਸਾਰ ਤੋਂ ਹੀ ਕਾਰ ਸੇਵਾ ਸ਼ੁਰੂ ਕਰ ਦਿੰਦਾ ਸੀ ਤੇ ਸ਼ਾਮ ਤੱਕ ਆਪਣਾ ਹਿੱਤ ਤਾਰ ਕੇ ਲੱਗਾ ਰਹਿੰਦਾ ਸੀ। ਸੋ ਸਾਧ ਸੰਗਤ ਜੀ, ਇਸ ਤਰ੍ਹਾਂ ਭਾਈ ਭਗਤੂ ਜੀ ਇਸ ਸੰਸਾਰ ਵਿੱਚ ਗੁਰੂ ਜੀ ਦੀ ਕਿਰਪਾ ਨਾਲ ਪ੍ਰਗਟ ਹੋ ਗਏ। ਧੰਨ ਧੰਨ ਭਾਈ ਭਗਤੂ ਜੀ, ਧੰਨ ਧੰਨ ਭਾਈ ਭਗਤੂ ਜੀ। ਪਿਆਰੀ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਨੂੰ ਮੱਥਾ ਟੇਕਣ ਦਾ ਫਲ ਇੱਕ ਗੁਣਾ ਹੈ।
ਹੈ ਤੇ ਗੁਰੂ ਜੀ ਦੇ ਪਿਆਰੇ ਸਿੱਖ ਜਿਹੜੇ ਭਗਤੀ ਵਿੱਚ ਲਵਲੀਨ ਹਨ, ਉਹਨਾਂ ਨੂੰ ਮੱਥਾ ਟੇਕਣ ਦਾ ਫਲ ਵੀਹ ਗੁਣਾ ਹੈ। ਇਸ ਗੁਰੂ ਜੀ ਦੇ ਬਚਨ ਹਨ। ਸੋ ਅਸੀਂ ਗੁਰੂ ਸਾਹਿਬ ਜੀ ਦੇ ਭਗਤਾਂ ਨੂੰ ਤੇ ਸਿੱਖਾਂ ਨੂੰ ਹਮੇਸ਼ਾ ਯਾਦ ਕਰਦੇ ਰਹਿਣਾ ਹੈ ਤੇ ਉਹਨਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਰਹਿਣਾ ਹੈ। ਭੁੱਲ ਚੁੱਕ ਬਖਸ਼ ਦੇਣੀ ਸਾਧ ਸੰਗਤ ਜੀ, ਤੇ ਇਸ ਤਰ੍ਹਾਂ ਸਾਡੇ ਤੇ ਸਾਡੇ ਪਰਿਵਾਰ ਤੇ ਹਮੇਸ਼ਾ ਕਿਰਪਾ ਬਣੀ ਰਹੇਗੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।